ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਸਾਡੇ ਘਰਾਂ ਵਿੱਚ ਵਰਤੀ ਜਾਂਦੀ ਰੋਸ਼ਨੀ ਦੇ ਬਾਰੇ। ਕਦੇ ਸਮਾਂ ਸੀ ਜਦੋਂ ਸਾਡੇ ਘਰਾਂ ਵਿੱਚ ਪੀਲੀ ਰੋਸ਼ਨੀ ਵਾਲੇ ਬੱਲਬ ਲੱਗੇ ਹੁੰਦੇ ਸੀ, ਜਿਨ੍ਹਾਂ ਦੀ ਕੀਮਤ ਬਹੁਤ ਘੱਟ ਹੁੰਦੀ ਸੀ, ਕੋਈ ਦਸ ਰੁਪਏ ਜਾਂ ਪੰਦਰਾਂ ਰੁਪਏ। ਪਰ ਅੱਜ ਅਸੀਂ ਆਪਣੇ ਘਰਾਂ ਵਿੱਚ ਵੱਡੀਆਂ ਵੱਡੀਆਂ ਲਾਈਟਾਂ ਲਾ ਲਈਆਂ। ਜੇ ਬੱਲਬ ਵੀ ਲੱਗੇ ਤਾਂ ਉਹ ਸਫੈਦ ਰੋਸ਼ਨੀ ਵਾਲੇ ਲਾ ਲਏ, ਤਾਂ ਕਿ ਸਾਨੂੰ ਸਾਫ਼ ਨਜ਼ਰ ਆਵੇ, ਸਾਰਾ ਚਾਰ ਚੁਫੇਰਾ ਜਿਹੜਾ ਉਹ ਰੁਸ਼ਨਾਇਆ ਜਾਵੇ। ਅਤੇ ਅਸੀਂ ਉਹ ਚਿੱਟੀ ਰੋਸ਼ਨੀ ਵਾਲੇ ਬੱਲਬ, ਜਿਨ੍ਹਾਂ ਨੂੰ ਐਲ ਈ ਡੀ ਬੱਲਬ ਅਸੀਂ ਕਹਿੰਦੇ ਹਾਂ, ਉਹ ਲਾ ਲਏ। ਪਰ ਅਸੀਂ ਇਹ ਭੁੱਲ ਗਏ ਕਿ ਇਹ ਬੱਲਬ ਕਿਤੇ ਨਾ ਕਿਤੇ ਸਾਡਾ ਨੁਕਸਾਨ ਕਰ ਰਹੇ ਆ, ਸਾਡੀਆਂ ਅੱਖਾਂ 'ਤੇ ਮਾੜਾ ਅਸਰ ਪਾ ਰਹੇ ਆ, ਸਾਡੇ ਸਰੀਰ 'ਤੇ ਮਾੜਾ ਅਸਰ ਪਾ ਰਹੇ ਆ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਇਹ ਬੱਲਬ ਆਪਣੀ ਬਿਜਲੀ ਦੇ ਯੂਨਿਟ ਘੱਟ ਕਰਨ ਲਈ ਲਾ ਲਏ, ਪਰ ਇਹ ਬੱਲਬ ਸਾਡੇ ਸਰੀਰ ਨੂੰ ਰੋਗ ਬਹੁਤ ਲਾ ਰਹੇ ਆ। ਤੁਸੀਂ ਸਾਰੇ ਜਾਣਦੇ ਹੋ ਕਿ ਪੀਲੀ ਰੋਸ਼ਨੀ ਸਾਡੀ ਸਿਹਤ ਵਾਸਤੇ ਜਿਹੜੀ ਉਹ ਬਹੁਤ ਵਧੀਆ ਹੁੰਦੀ ਆ, ਲਾਭਦਾਇਕ ਹੁੰਦੀ ਆ। ਭਾਵੇਂ ਅਸੀਂ ਸੂਰਜ ਦੀ ਰੋਸ਼ਨੀ ਦੀ ਹੀ ਗੱਲ ਕਰੀਏ, ਹੁਣ ਉਹਦੀ ਰੋਸ਼ਨੀ ਵੀ ਪੀਲੀ ਹੁੰਦੀ ਆ। ਜਿੰਨਾ ਚਿਰ ਮਰਜ਼ੀ ਤੁਸੀਂ ਬੈਠੇ ਰਹੋ, ਉਹ ਰੋਸ਼ਨੀ ਤੁਹਾਡਾ ਨੁਕਸਾਨ ਨਹੀਂ ਕਰਦੀ। ਅੱਗ ਜਿਹੜੀ ਅਸੀਂ ਬਾਲਦੇ ਹਾਂ, ਉਹ ਵੀ ਪੀਲੇ ਕਲਰ ਦੀ ਹੁੰਦੀ ਆ। ਉਹਦੇ ਵੱਲ ਜਿੰਨਾ ਮਰਜ਼ੀ ਵੇਖੀ ਜਾਓ, ਉਹ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਨਹੀਂ ਕਰਦੀ। ਪਰ ਜਦੋਂ ਇਸ ਲਾਈਟ ਵੱਲ ਲਗਾਤਾਰ ਵੇਖਦੇ ਹੋ ਨਾ, ਤਾਂ ਫਿਰ ਇਹ ਸਾਡੀਆਂ ਅੱਖਾਂ 'ਤੇ ਬਹੁਤ ਹੀ ਮਾੜਾ ਅਸਰ ਪਾਉਂਦੀ ਆ। ਜਿਵੇਂ ਤੁਸੀਂ ਕਿਤੇ ਜਾ ਰਹੇ ਹੋ, ਡਰਾਈਵ ਕਰ ਰਹੇ ਹੋ, ਤਾਂ ਤੁਸੀਂ ਅਕਸਰ ਹੀ ਵੇਖਦੇ ਹੋ ਕਿ ਜਦੋਂ ਅੱਗਿਓਂ ਕੋਈ ਲਾਈਟ ਆ ਰਹੀ ਹੁੰਦੀ ਨਾ, ਕੋਈ ਗੱਡੀ ਆ ਰਹੀ ਹੁੰਦੀ, ਕੋਈ ਕਾਰ ਆ ਰਹੀ ਹੁੰਦੀ ਜਾਂ ਕੋਈ ਹੋਰ ਚੀਜ਼, ਕੋਈ ਵਾਹਨ ਆ ਰਿਹਾ ਹੁੰਦਾ, ਤਾਂ ਜੇਕਰ ਤਾਂ ਉਸ ਦੀ ਲਾਈਟ ਪੀਲੀ ਆ ਤਾਂ ਤੁਸੀਂ ਆਰਾਮ ਦੇ ਨਾਲ ਉਸ ਨੂੰ ਪਾਸ ਕਰ ਲਵੋਗੇ, ਕੋਲੋਂ ਦੀ ਲੰਘ ਜਾਓਗੇ। ਅਤੇ ਜੇਕਰ ਕਿਸੇ ਨੇ ਚੰਗੇ ਪੈਸੇ ਖਰਚ ਕੇ ਕੋਈ ਲਾਈਟ ਵਧੀਆ ਲਾਈ ਹੋਈ ਆ, ਚਿੱਟੇ ਰੰਗ ਦੀ ਲਾਈ ਆ, ਤਾਂ ਫਿਰ ਤੁਹਾਨੂੰ ਉਸ ਨੂੰ ਪਾਸ ਕਰਨਾ ਔਖਾ ਹੋ ਜਾਵੇਗਾ। ਫਿਰ ਤੁਸੀਂ ਆਪਣੀ ਗੱਡੀ ਨੂੰ ਹੌਲੀ ਕਰਕੇ ਬਹੁਤ ਔਖੇ ਤਰੀਕੇ ਨਾਲ ਲਾਗੋਂ ਦੀ ਪਾਸ ਕਰੋਗੇ, ਕਿਉਂਕਿ ਉਹ ਰੋਸ਼ਨੀ ਇੰਨੀ ਤੇਜ਼ ਹੁੰਦੀ ਆ ਕਿ ਉਹ ਵਿਅਕਤੀ ਦੀਆਂ ਅੱਖਾਂ ਨੂੰ ਇੱਕਦਮ ਅੰਨ੍ਹਿਆ ਕਰ ਦਿੰਦੀ ਆ ਅਤੇ ਕੁਛ ਵੀ ਨਜ਼ਰ ਨਹੀਂ ਆਉਂਦਾ, ਅਤੇ ਫਿਰ ਉਦੋਂ ਲਾਗੋਂ ਦੀ ਲੰਘਣਾ ਜਿਹੜਾ ਉਹ ਬੜਾ ਔਖਾ ਹੁੰਦਾ। ਅਤੇ ਫਿਰ ਕਿਉਂ ਨਾ ਅਸੀਂ ਪਹਿਲਾਂ ਹੀ ਕਿ ਇਸ ਦੀ ਰਿਸਰਚ ਚੱਲ ਰਹੀ ਆ, ਤਾਂ ਹੋ ਸਕਦਾ ਆਉਂਦੇ ਸਮੇਂ ਵਿੱਚ ਇਹ ਬੈਨ ਹੋ ਜਾਵੇ, ਪਰ ਅਸੀਂ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਕਿਉਂ ਨਾ ਪਹਿਲਾਂ ਹੀ ਇਸ ਲਾਈਟ ਨੂੰ ਬੰਦ ਕਰਕੇ ਇਹਦੇ ਵਿੱਚ ਪੀਲੀ ਲਾਈਟ ਖਰੀਦਣੀ ਸ਼ੁਰੂ ਕਰ ਦਈਏ।
ਜਿਹੜੇ ਤੁਸੀਂ ਐਲ ਈ ਡੀ ਬੱਲਬ ਵਰਤ ਰਹੇ ਹੋ, ਇਹਦੇ ਵਿੱਚ ਹੀ ਤੁਸੀਂ ਪੀਲੇ ਕਲਰ ਦੀ ਰੋਸ਼ਨੀ ਵਾਲੇ ਬੱਲਬ ਲਾ ਆਪਣੇ ਘਰਾਂ ਵਿੱਚ ਲਾ ਲਓ, ਤਾਂ ਕਿ ਉਹ ਰੋਸ਼ਨੀ ਜਿਹੜੀ ਆ ਉਹ ਸਾਡੀ ਸਿਹਤ ਵਾਸਤੇ ਚੰਗੀ ਹੋਵੇ। ਹੁਣ ਤੁਸੀਂ ਵੇਖਦੇ ਹੋ ਕਿ ਜਦੋਂ ਸੂਰਜ ਦੀ ਰੋਸ਼ਨੀ ਪੀਲੀ ਪੈਂਦੀ ਆ ਤਾਂ ਉਹ ਸਾਨੂੰ ਫਾਇਦਾ ਵੀ ਤਾਂ ਦਿੰਦੀ ਆ ਨਾ, ਸਾਨੂੰ ਵਿਟਾਮਿਨ ਡੀ ਮਿਲਦਾ ਉਹਦੇ ਵਿੱਚੋਂ। ਉਹ ਅੱਗ ਜਿਹਦੇ 'ਤੇ ਸਾਡਾ ਖਾਣਾ ਤਿਆਰ ਹੁੰਦਾ, ਉਹ ਵੀ ਪੀਲੀ ਹੁੰਦੀ ਆ, ਅਤੇ ਫਿਰ ਉਹਦੇ ਉੱਪਰ ਬਣਿਆ ਖਾਣਾ ਕਿੰਨਾ ਸਵਾਦਿਸ਼ਟ ਹੁੰਦਾ ਅਤੇ ਫਿਰ ਹੁੰਦਾ ਵੀ ਲਾਭਦਾਇਕ ਆ। ਅਤੇ ਫਿਰ ਆਓ ਆਪਾਂ ਸਾਰੇ ਆਪਣੇ ਘਰਾਂ ਵਿੱਚ ਇਹ ਪੀਲੀ ਲਾਈਟ ਵਾਲੇ ਬੱਲਬ ਜਿਹੜੇ ਉਹ ਲਾਉਣੇ ਸ਼ੁਰੂ ਕਰੀਏ। ਹੁਣ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਇੱਕਦਮ ਹੀ ਸਾਰੇ ਬੱਲਬ ਬਦਲ ਦਿਓ, ਪਰ ਜਿੱਥੇ ਤੁਸੀਂ ਜ਼ਿਆਦਾ ਬੈਠਦੇ ਹੋ, ਜਿਵੇਂ ਰਸੋਈ ਵਿੱਚ ਭੈਣਾਂ ਕੰਮ ਕਰਦੀਆਂ, ਤਾਂ ਕੋਸ਼ਿਸ਼ ਕਰੋ ਕਿ ਉੱਥੇ ਪੀਲੀ ਰੋਸ਼ਨੀ ਵਾਲਾ ਬੱਲਬ ਲਗਾ ਲਓ। ਜਿਸ ਕਮਰੇ ਵਿੱਚ ਤੁਸੀਂ ਬੈਠਦੇ ਹੋ, ਪੜ੍ਹਦੇ ਹੋ, ਕੋਸ਼ਿਸ਼ ਕਰੋ ਕਿ ਉਸ ਕਮਰੇ ਵਿੱਚ ਤੁਸੀਂ ਪੀਲੀ ਲਾਈਟ ਵਾਲਾ ਬੱਲਬ ਲਗਾ ਲਓ, ਕਿਉਂਕਿ ਪੀਲੀ ਲਾਈਟ ਜਿਹੜੀ ਪੀਲੀ ਰੋਸ਼ਨੀ ਆ ਨਾ, ਉਹ ਸਾਡੇ ਸਰੀਰ ਵਾਸਤੇ ਬਹੁਤ ਹੀ ਲਾਹੇਵੰਦ ਆ, ਸਾਨੂੰ ਕੋਈ ਨੁਕਸਾਨ ਨਹੀਂ ਦਿੰਦੀ। ਅਤੇ ਫਿਰ ਅਸੀਂ ਬਿਮਾਰ ਹੋ ਕੇ ਹੀ ਕਿਉਂ ਇਹ ਬੱਲਬ ਬਦਲਣੇ ਆ? ਅਸੀਂ ਪਹਿਲਾਂ ਹੀ ਇਹਨਾਂ ਨੂੰ ਬਦਲਣਾ ਸ਼ੁਰੂ ਕਰ ਦਈਏ। ਅਤੇ ਬਾਕੀ ਆਪਣੇ ਘਰ ਤੋਂ ਬਾਹਰ ਜਿੱਥੇ ਤੁਸੀਂ ਘੱਟ ਬੈਠਦੇ ਹੋ, ਉਸ ਜਗ੍ਹਾ ਦੇ ਉੱਪਰ ਤੁਸੀਂ ਇਸ ਸਫੇਦ ਰੋਸ਼ਨੀ ਵਾਲੇ ਬੱਲਬਾਂ ਨੂੰ ਲਗਾ ਲਓ। ਪਰ ਸਿਹਤਮੰਦ ਰਹਿਣ ਵਾਸਤੇ ਹੁਣ ਤੋਂ ਹੀ ਕੋਸ਼ਿਸ਼ ਕਰੋ ਕਿ ਆਪਣੇ ਬੱਲਬਾਂ ਨੂੰ ਬਦਲ ਲਓ। ਇਹ ਵਾਈਟ ਕਲਰ ਦੀ ਰੋਸ਼ਨੀ ਜਿਹੜੀ ਆ, ਇਹਦੇ ਨਾਲੋਂ ਯੈਲੋ ਕਲਰ ਦੀ ਰੋਸ਼ਨੀ ਜਿਹੜੀ ਉਹ ਸਰੀਰ ਨੂੰ ਬਹੁਤ ਹੀ ਲਾਭ ਦਿੰਦੀ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਗੱਲਾਂ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਸੋ ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੀ ਹੱਸਦੇ ਵਸਦੇ ਰਹੋ।